ਮਾਸੂਮੀਅਤ। ਤੇਰੇ ਚੰਮ ਤੋਂ ਵੀ ਸੋਹਣੀ ਤੇਰੀ ਮਾਸੂਮੀਅਤ, ਤੇਰੀ ਰੂਹ ਦੀ ਪਰਛਾਈ ਤੇਰੀ ਮਾਸੂਮੀਅਤ। ਤੂੰ ਖੁੱਲ੍ਹੀ ਕਿਤਾਬ, ਤੇਰੀ ਸ਼ਰਮ ਤੇਰੀ ਮਾਸੂਮੀਅਤ, ਤੇਰਾ ਕਿਰਦਾਰ ਤੇਰੀ ਪਰਖ ਤੇਰੀ ਮਾਸੂਮੀਅਤ। ਮੇਰੀ ਭੁੱਖ ਨਾ ਤੂੰ, ਮੇਰਾ ਮਾਣ ਵੇ ਤੂੰ, ਮੇਰੀ ਚਾਹਤ ਨਾ ਤੂੰ, ਮੇਰੀ ਜਾਨ ਵੇ ਤੂੰ, ਮੇਰੀ ਲੋੜ ਨਾ ਤੂੰ, ਮੇਰੀ ਪਹਿਚਾਨ ਵੇ ਤੂੰ, ਮੇਰਾ ਪਿਆਰ ਨਾ ਤੂੰ, ਮੇਰੀ ਪਰਛਾਈ ਵੇ ਤੂੰ। ਤੇਰੇ ਚੰਮ ਤੋਂ ਵੀ ਸੋਹਣੀ ਤੇਰੀ ਮਾਸੂਮੀਅਤ, ਤੇਰੀ ਰੂਹ ਦੀ ਪਰਛਾਈ ਤੇਰੀ ਮਾਸੂਮੀਅਤ। ਤੂੰ ਖੁੱਲ੍ਹੀ ਕਿਤਾਬ, ਤੇਰੀ ਸ਼ਰਮ ਤੇਰੀ ਮਾਸੂਮੀਅਤ, ਤੇਰਾ ਕਿਰਦਾਰ ਤੇਰੀ ਪਰਖ ਤੇਰੀ ਮਾਸੂਮੀਅਤ। ਤੈਨੂੰ ਤੱਕਦੇ ਹੀ ਦਿਖੀ ਕਾਇਨਾਤ ਦੀ ਮਾਸੂਮੀਅਤ, ਤੇਰੇ ਬੋਲ ਜਿਵੇਂ ਚਿੜੀਆਂ ਦੀ ਮਾਸੂਮੀਅਤ, ਤੇਰੇ ਵਾਲ ਜਿਵੇਂ ਵਗਦਾ ਪਾਣੀ, ਤੇਰੀ ਅੱਖ ਵਿੱਚ ਚਮਕੇ ਚੰਨ ਤਾਰਿਆਂ ਦੀ ਮਾਸੂਮੀਅਤ, ਤੇਰੇ ਹੱਥ ਜਿਵੇਂ ਗੁਲਾਬ ਦੀ ਮਾਸੂਮੀਅਤ, ਤੂੰ ਤੁਰਦੀ ਲੱਗੇ ਮੋਰਾਂ ਦੀ ਮਾਸੂਮੀਅਤ। ਤੇਰੀ ਸੋਚ ਸਾਫ਼ ਸੁਥਰੀ, ਤੇਰੀ ਨਿਗਾਹ ਵਿੱਚ ਮਾਸੂਮੀਅਤ, ਤੇਰੇ ਸੁਪਨੇ ਹੱਦ ਸੀਮਿਤ, ਤੇਰੀ ਉਮੀਦ ਵਿੱਚ ਵੀ ਮਾਸੂਮੀਅਤ। ਤੇਰੇ ਚੰਮ ਤੋਂ ਵੀ ਸੋਹਣੀ ਤੇਰੀ ਮਾਸੂਮੀਅਤ, ਤੇਰੀ ਰੂਹ ਦੀ ਪਰਛਾਈ ਤੇਰੀ ਮਾਸੂਮੀਅਤ। ਤੂੰ ਖੁੱਲ੍ਹੀ ਕਿਤਾਬ, ਤੇਰੀ ਸ਼ਰਮ ਤੇਰੀ ਮਾਸੂਮੀਅਤ, ਤੇਰਾ ਕਿਰਦਾਰ ਤੇਰੀ ਪਰਖ ਤੇਰੀ ਮਾਸੂਮੀਅਤ। ਕੀ ਲਿਖਾਂ ਹੋਰ ਤੇਰੀ ਮਾਸੂਮੀਅਤ ਤੇ, ਤੂੰ ਭੋਲੀ ਭਾਲੀ ਮੇਰੀ ਰਾਣੀ ਵੇ। ਫਿੱਕਾ ਹਾਰ ਵੀ ਸੋਨੇ ਦਾ ਹੋ ਜਾਂਦਾ, ਤੂੰ ਸ਼ਿੰਗਾਰ ਕੀਤਾ ਮਾਸੂਮੀਅਤ ਦਾ ਵੇ। ਤੂੰ ਸਮਝਾਵੇਂ ਤਾਂ ਦੁੱਖ ਭੁੱਲ ਜਾਂਦੇ, ਤੇਰੀ ਜ਼ੁਬਾਨ ਵਿੱਚ ਮਾਸੂਮੀਅਤ। ਤੂੰ ਖੁਸ਼ਬੂ ਪਰੋਸੇ ਮੈਂ ਮੋਹ ਜਾਂਦਾ, ਤੂੰ ਸੁੱਚੇ ਕਿਰਦਾਰ ਦੀ ਮਾਸੂਮੀਅਤ। ਤੇਰੇ ਚੰਮ ਤੋਂ ਵੀ ਸੋਹਣੀ ਤੇਰੀ ਮਾਸੂਮੀਅਤ, ਤੇਰੀ ਰੂਹ ਦੀ ਪਰਛਾਈ ਤੇਰੀ ਮਾਸੂਮੀਅਤ। ਤੂੰ ਖੁੱਲ੍ਹੀ ਕਿਤਾਬ, ਤੇਰੀ ਸ਼ਰਮ ਤੇਰੀ ਮਾਸੂਮੀਅਤ, ਤੇਰਾ ਕਿਰਦਾਰ ਤੇਰੀ ਪਰਖ ਤੇਰੀ ਮਾਸੂਮੀਅਤ। ਤੂੰ ਖੁੱਲ੍ਹੀ ਕਿਤਾਬ, ਤੇਰੀ ਸ਼ਰਮ ਤੇਰੀ ਮਾਸੂਮੀਅਤ, ਤੇਰਾ ਕਿਰਦਾਰ ਤੇਰੀ ਪਰਖ ਤੇਰੀ ਮਾਸੂਮੀਅਤ, ਤੇਰਾ ਕਿਰਦਾਰ ਤੇਰੀ ਪਰਖ ਤੇਰੀ ਮਾਸੂਮੀਅਤ।